ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਨੂਰੀ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਹਿਲੀ ਵੀਡੀਓ ਆਪਣੀ ਇਸ ਘਰੋਂ। ਤੇ ਬਾਈ ਕੋਲੇ ਬਹੁਤ ਸੋਹਣੇ ਚੰਗੇ ਜਾਨਵਰ ਆ, ਬਹੁਤ ਟੌਪ ਦੀਆਂ ਵਹਿੜਾਂ ਬਾਈ ਕੋਲ ਅੱਜ ਸੂਈਆਂ ਸਵਾਈਆਂ ਵੀ ਆ ਤੇ ਗੱਭਣਾਂ ਵੀ ਆ। ਬਾਕੀ ਗੱਲਬਾਤ ਤੁਹਾਡੀ ਬਾਈ ਦੇ ਨਾਲ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਬਾਕੀ ਕਰਾਉਂਦੇ ਆ ਤੁਹਾਡੇ ਨਾਲ ਗੱਲਬਾਤ, ਲੈਂਦੇ ਆਪਾਂ ਪਸ਼ੂਆਂ ਬਾਰੇ ਜਾਣਕਾਰੀ। ਹਾਂਜੀ, ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਾਰੇ ਆਪਾਂ ਪੁੱਛਦੇ ਆ ਬਾਈ ਨੂੰ ਕੀ ਡਿਟੇਲ ਆ, ਕੀ ਡਿਟੇਲ ਆ ਬਾਈ। ਇਹ ਸੂਆ ਕਹਿੰਦਾ
ਦੂਜਾ ਸੂਆ, ਚਾਰ ਹੀ ਦੰਦ ਇਹ ਆ ਬਾਈ।
ਠੀਕ ਆ, ਦੂਜਾ ਸੂਆ, ਦੰਦੋ ਚਾਰ ਆ।
ਹਾਂਜੀ ਹਾਂਜੀ।
ਤੇ ਥਾਂਲੇ ਵੀ ਦੀ ਤਾਂ ਆਪਾਂ ਗੱਲ ਕਰਕੇ ਤੇ ਬਾ ਕਮਾਲ ਆ।
ਦੇਖ ਬਾਈ, ਠੰਡੀ ਦੇਖ ਤੂੰ।
ਥਣ ਦੇਖੋ, ਪੀੜ੍ਹੀ ਦੇ ਪਾਵੇਂ ਵਰਗਾ ਥਣ, ਕੱਲਾ ਕੱਲਾ ਥਣ ਪੂਰੇ ਸੈੱਟ ਬੈਟ ਲੱਗਿਆ ਵਾ, ਹੱਥ ਦੀ ਚਵਾਈ ਵਾਲਾ ਥਣ।
ਹਾਂ ਦੇਖ, ਤੇ ਹਾਂ, ਤੇ ਸੀਲ ਠੰਡੀ ਚੈੱਕ ਕਰੋ।
ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ, ਮੌਜ ਨਾਲ ਬਹਿ ਗਿਆ ਥੱਲੇ, ਪੂਛ ਚੱਕ ਲਈ ਮੱਝਾਂ ਵਾਂਗੂ ਵਹਿੜ ਨੇ।
ਚੈਮ ਚਮ
ਬਹੁਤ ਸੋਹਣਾ ਖੁੱਚਾਂ ਤੋਂ ਉੱਪਰ ਲੇਵਾ, ਜਮਾਂ ਫਿੱਟ ਲੇਵੇ ਦੀ ਆ, ਭਾਵੇਂ ਚਾਰ ਸੂਏ ਚੋਲੇ ਬੰਦਾ ਇਹੋ ਜਿਹੀ ਹੀ ਰਹੂ, ਹੈ ਨਾ ਬਾਈ?
ਚਮ ਚੁੰਕ ਦੇਖ। ਬਾਕੀ ਮੂੰਹ ਚਾਰ ਦੰਦ ਦਾ, ਛੇ ਛੇ ਦੰਦ ਬੱਚੀਆਂ ਫੰਡਾਂ ਫਿਰਦੀਆਂ।
ਹਾਂ, ਫੇਸ ਕੁਆਲਿਟੀ ਦੇਖੋ ਬਾਈ। ਪਹਿਲਾ ਸੂਆ ਹੈ ਨਾ ਬਾਈ?
ਨਾ ਨਾ, ਦੂਜਾ ਸੂਆ ਚਾਰ।
ਦੂਜਾ ਸੂਆ, ਦੂਜਾ ਸੂਆ ਤੇ ਚੌਗੀ ਆ ਮੂੰਹੋਂ। ਬਾਈ ਦੁੱਧ ਕਿੰਨੇ ਕੁ ਪਾ ਦੂ ਤੇਰੇ ਹਿਸਾਬ ਨਾਲ?
ਦੁੱਧ ਬਾਈ ਪਹਿਲਾਂ ਦਾ ਚੌਵੀ ਪੱਚੀ ਕਿਲੋ ਦਿੱਤਾ ਬਾਈ,
ਪਹਿਲੇ ਸੂਏ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਵਾ, ਹੁਣ ਕਿੰਨੀ ਕਾਸ ਕਰਦੇ ਆਪਾਂ?
ਹੁਣ ਪਲੱਸ ਜਾਊ ਬਾਈ ਚੌਵੀ ਪੱਚੀ ਕਿਲੋ ਤੋਂ।
ਚੌਵੀ ਪੱਚੀ ਕਿਲੋ ਪਲੱਸ ਜਾਊਗੀ ਬਾਈ ਕਹਿੰਦਾ। ਤੇ ਥਣ ਲੇਵੇ ਦੀ ਤਾਂ ਮਿੱਤਰੋ ਕਿਆ ਬਾਤਾਂ ਹੀ ਆ, ਹੱਥ ਦੀ ਚਵਾਈ ਵਾਲਾ ਥਣ, ਤੇ ਦੋਨੇ ਪਾਸੇ ਬਹਿ ਕੇ ਭਾਵੇਂ ਚੋਈ ਚੱਲਿਓ, ਸੀਲ ਠੰਡੀ ਪੂਰੀ ਆ।
ਹਾਂਜੀ ਹਾਂਜੀ ਹਾਂਜੀ।
ਚੌਵੀ ਪੱਚੀ ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਪਾ ਦੂਗੀ। ਤੇ ਦਿਨ ਬਾਈ ਕਿੰਨੇ ਕੁ ਲੈ ਜੂ ਹਜੇ?
ਲੈਣੇ ਬਾਈ ਪੰਜ ਚਾਰ ਦਿਨ ਹੀ ਰਹੂਗੀ।
ਪੰਜ ਚਾਰ ਦਿਨ ਲੈਂਦੀ ਹੈ ਵੈੜ। ਥਣ ਲੇਵੇ ਦੀ ਬਾ ਕਮਾਲ ਆ। ਤੇ ਚਮਕ ਦਮਕ ਦੀ ਜੇ ਗੱਲ ਕਰੀਏ ਤਾਂ ਮਿੱਤਰੋ ਆਏ ਆ ਜਿਵੇਂ ਤੇਲ ਲਾਇਆ ਹੁੰਦਾ ਹੈ ਨਾ ਬਾਈ, ਸ਼ੀਸ਼ੇ ਸ਼ੀਸ਼ੇ ਵਾਂਗੂ ਚਮਕਦੇ ਆ ਬਾਈ ਦੇ ਪਸ਼ੂ।
ਹਾਂ, ਚਮਕ ਬਾਈ ਆਪਣੇ ਚਾਰਾਂ ਗਾਂਗਾਂ ਦੀ।
ਇਸ ਤਰ੍ਹਾਂ ਹੀ ਬਾਈ ਦੀ ਪੂਰੀ ਸੰਭਾਈ ਵੀ ਹੈ ਤੇ ਵੈੜ ਵੀ ਚੰਗੀ ਆ।
ਬਾਕੀ ਬਾਈ ਚਾਰੇ ਗਾਂਗਾਂ ਆਪਣੇ ਕੋਲ ਟੋਪਰੀ ਆ।
ਸਹੀ ਗੱਲ ਆ, ਬਾਈ ਕਹਿੰਦਾ ਵੀ ਆਪਣੇ ਕੋਲ ਚਾਰੇ ਗਾਈਆਂ ਟੌਪਰ ਆ। ਇੱਕ ਵੈੜ ਪਹਿਲੇ ਨੰਬਰ ਤੇ ਆਪਾਂ ਵਿਖਾਈ ਆ ਸੂਈ ਵੀ, ਉਹ ਵੀ ਬਹੁਤ ਚੰਗੀ ਹੈ। ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਬਾਈ ਪਚਾਸੀ ਹਜ਼ਾਰ ਰੁਪਏ ਜੱਸ ਨੂੰ ਹੋ ਜਾਵਾ।
ਪਚਾਸੀ ਹਜ਼ਾਰ ਰੁਪਏ ਦੀ ਜੈਸ ਨੋ ਆ, ਸ਼ੋਰ ਛੱਪਾ ਹੋ ਜੂ?
ਹਾਂਜੀ, ਛੋਟ ਛੱਪਾ ਹੀ ਹੋਣਾ ਬਸ।
ਸ਼ੋਰ ਛੱਪਾ ਬਾਈ ਕਹਿੰਦਾ ਕਰਨਾ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ, ਘਰੇ ਆਏਗੇ ਤਾਂ ਮਾੜਾ ਮੋਟਾ ਮਾਨਤਾਨ ਜ਼ਰੂਰ ਬਾਈ ਕਰੂਗਾ। ਤੇ ਜਿਹੜੀ ਚਾਰ ਨੰਬਰ ਤੇ ਬਾਈ ਦਿੰਦੀ ਹੈ ਵੈੜ, ਇਹਦੀ ਕੀ ਡਿਟੇਲ ਆ?
ਇਹ ਵੀ ਦੂਜਾ ਸੂਆ, ਚਾਰ ਦੰਦ ਦਾ ਬਾਈ ਯਾਰ।
ਦੂਜਾ ਸੂਆ ਤੇ ਦੰਦੋ ਚਾਰ ਆ, ਥਣ ਲੇਵੇ ਦੀ ਇਹ ਵੀ ਬਾ ਕਮਾਲ ਆ ਮਿੱਤਰੋ, ਸੀਲ ਠੰਡੀ ਪੂਰੀ ਆ। ਬਾਈ ਇਹ ਬੂਬੀਆਂ ਹੀ ਆ, ਚੱਲਦੀਆਂ ਤਾਂ ਹੈ ਨਹੀਂ ਹਨਾ?
ਇਹਦਾ ਬਾਈ ਸ਼ੇਰੂ ਮੇਰੂ ਵੀ ਆਈ
ਇਹ ਤਾਂ ਮੇਰੂ ਵੀ ਹੈ ਨਹੀਂ ਕਿ ਤਾਂ ਵੈਸੇ ਹੀ ਗਾਈਆਂ ਦੇ ਵਿੱਚ ਆ ਹੀ ਜਾਂਦੇ ਹਨਾ ਤਕਰੀਬਨ।
ਆਈ ਜਾਂਦੀਆਂ ਬਾਈ ਯਾਰ। ਚਾਰ ਥਣ ਚੱਲਦੇ ਰਹੋਗੇ, ਚਾਰਾਂ ਦੀ ਫੁੱਲ ਗਾਰੰਟੀ ਆਪਣੀ ਜਮਾ।
ਬਾਈ ਸਾਹੀਵਾਲ ਦਾ ਕ੍ਰਾਸ ਆ ਗਿਆ ਕਿ ਜਰਸੀ ਦਾ?
ਇਹ ਵੀਰੇ ਮਾਂ ਇਹਦੀ ਸਾਹੀਵਾਲ ਸੀਗੀ ਤੇ ਇਹਦੇ ਸੀਮਨ ਜਰਸੀ ਦਾ।
ਠੀਕ ਹੈ, ਸੀਮਨ ਜਰਸੀ ਦਾ ਲੱਗਿਆ ਵਾ ਸੀ, ਜਾਣੀ ਕਿ ਮਿਕਸ ਜੀ ਹੈ।
ਮੇਰੀ ਗੱਲ ਸੁਣ ਬਾਈ, ਦੁੱਧ ਹੀ ਮੱਝਾਂ ਵਰਗਾ ਉਹ ਕ੍ਰੋਸਿੰਗਾਂ ਏਡੀ ਵੱਡੀ ਬਣਦੀ ਨਹੀਂ ਪਹਿਲੀ ਗੱਲ।
ਇਹਦਾ ਦੁੱਧ ਵੀ ਮੱਝਾਂ ਵਰਗਾ ਹੋਊ ਬਾਈ? ਬਣਦੀ ਨਹੀਂ ਬਾਈ। ਕੱਦ ਕਾਠ ਦੀ ਜੇ ਗੱਲ ਕਰੀਏ ਤਾਂ ਫੁੱਲ ਸਾਈਜ਼ ਆ। ਵੇਲ ਬੂਲ ਦੇਖੋ ਵੈਟ ਦੀ, ਐ ਬੱਸ ਵਰਗੀ ਪੂਰੀ ਲੰਬੀ ਆ। ਤੇ ਥਣ ਲੇਵੇ ਦੀ ਤਾਂ ਬਾ ਕਮਾਲ ਹੀ ਆ, ਕੱਲਾ ਕੱਲਾ ਥਣ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਸੀਲ ਠੰਡੀ ਪੂਰੀ ਆ।
ਬਾਕੀ ਬਾਈ
ਲਓ ਵੀ ਮਿੱਤਰੋ, ਵਿਹੜੇ ਦੇ ਵਿੱਚ ਬਾਈ ਹੱਥ ਮਾਰੀ ਜਾਂਦਾ ਉੱਤੇ ਰੱਸਾ ਹੱਡ ਕੇ, ਤੇ ਝੋਲ ਝਾਲ ਬਹੁਤ ਆ, ਢਿੱਲ ਬਹੁਤ ਪਈ ਆ, ਬਣੂ ਠਣੂ ਬਹੁਤ ਹੈ ਨਾ ਬਾਈ।
ਬਹੁਤ ਸਪੀਡ। ਹਾਂਜੀ ਹਾਂ ਹਾਂਜੀ ਹਾਂਜੀ ਬਾਈ।
ਬੇਲ ਬੂਲ ਬਹੁਤ ਲੰਬੀ ਆ, ਫੇਸ ਕੁਆਲਿਟੀ ਦੇਖੋ।
ਤੇ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ। ਵੈਸੇ ਉਹ ਕੱਦ ਕਾਠ ਦੀ ਬਹੁਤ ਵੱਡੀ ਆ ਬਾਈ, ਆ ਇਸ ਤਰ੍ਹਾਂ ਦੇ ਰੰਗ ਦੇ ਵਿੱਚ ਗਾਂ ਏਡੀ ਆਉਂਦੀ ਨਹੀਂ ਹਨਾ।
ਐਡੀ ਨਹੀਂ ਆਉਂਦੀ। ਤੇ ਮੇਰੀ ਗੱਲ ਸੁਣੋ ਬਾਈ, ਇੰਨੇ ਦੁੱਧ ਵਾਲੀ ਗਾਂ ਵੀ ਨਹੀਂ ਮਿਲਦੀ।
ਸਹੀ ਗੱਲ ਆ।
ਵੀਹ ਕਿਲੋ ਪਹਿਲਾਂ ਦਿੱਤਾ ਵਾ, ਦੂਜਾ ਸੂਆ ਸੂਗੀ, ਵੀਹ ਪਲੱਸ ਕੱਢੂਗੀ।
ਵੀਹ ਪਲੱਸ ਕੱਢੂਗੀ ਜਾਣੀ ਕਿ, ਤੇ ਦੁੱਧ ਵੀ ਮੱਝਾਂ ਵਰਗਾ ਹੋਊ ਫੈਂਟ ਵਾਲਾ।
ਹਾਂ, ਤੇ ਮੈਂ ਮੱਝ ਦੇ ਇੰਨੇ ਪੈਸੇ ਲਾਵਾਂਗੇ ਤੇ ਢਾਈ ਤਿੰਨ ਲੱਖ ਦੀ ਮਿਲੂ ਬਾਈ,
ਸਹੀ ਗੱਲ ਆ ਬਾਈ। ਜੇ ਆਪਾਂ ਮੰਨ ਕੇ ਚਲੋ ਵੀਹ ਪਲੱਸ ਵਾਲੀ ਮੈਂਹ ਲੈਂਦੇ ਆ, ਢਾਈ ਤਿੰਨ ਲੱਖ ਤੋਂ ਪਲੱਸ ਆਊਗੀ ਤੇ ਇਹਦਾ ਦੁੱਧ ਮੱਝਾਂ ਵਰਗਾ ਹੋਊਗਾ।
ਪਲੱਸ ਆਊ ਬਾਈ।
ਇਹ ਆਪਾਂ ਫਿਰ ਕਿੰਨੇ ਚ ਦੇ ਦੇਣੀ ਆ?
ਹਾਂਜੀ, ਇਹ ਬਾਈ ਸਿਰਫ ਬਿਆਸੀ ਹਜ਼ਾਰ ਦੀ ਵੱਛੀ ਦੇਣੀ ਹੈ ਜੀ।
ਬਿਆਸੀ ਹਜ਼ਾਰ ਰੁਪਏ ਦੀ ਦੇਣੀ ਹੈ ਤੇ ਵਿੱਚੋਂ ਛੋੜ ਛੱਪਾ ਹੋ ਜਾਊਗਾ।
ਹਾਂਜੀ, ਛੋੜ ਛੱਪਾ ਹੋ ਜਾਊਗਾ ਜੀ।
ਲਓ ਵੀ ਮਿੱਤਰੋ, ਹਾਂ, ਪਿੱਠ ਪੁੜੇ ਦੀ ਬਹੁਤ ਪਿੱਛੋਂ ਲੇਵਾ, ਜਿਹੜੀ ਅਡਰ ਕੁਆਲਿਟੀ ਆ ਪੂਰੇ ਐਨ ਚੌੜੇ ਲੇਵੇ ਦੀ ਆ ਤੇ ਫੁੱਟ ਫੁੱਟ ਤੇ ਥਣ ਲੱਗਿਆ ਵਾ।
ਇਹ ਚੀਜ਼ ਨਹੀਂ ਮਿਲਦੀ। ਪੈਠ ਪੁੱਟ ਦੇਖ ਕਿੱਡੀ ਚੌੜੀ ਹੈ, ਕੁਆਲਿਟੀ ਦੇਖੀ ਬਈ ਲੇਵੇ ਦੀ। ਹਾਂ, ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਹੈ ਵੈਸੇ।
ਸ਼ੈਨਿੰਗ ਚੌਂਕ ਦੌਂਕ ਬਹੁਤ ਆ, ਕੱਦ ਕਾਠ ਬਹੁਤ ਵੱਡਾ ਵੈੜ ਦਾ, ਖੁੱਲੇ ਹੱਡ ਪੈਰਾਂ ਦੀ ਆ।
ਹਾਂਜੀ ਹਾਂਜੀ ਹਾਂਜੀ
ਗਾਂ ਨੂੰ ਮੰਨ ਕੇ ਚੱਲੋ ਜੇ ਕਿਸੇ ਭਰਾ ਨੇ ਕੋਈ ਜਰਸੀ ਦਾ ਸੀਮਨ ਲਵਾ ਕੇ ਇਸ ਤਰ੍ਹਾਂ ਦੀ ਕੋਈ ਵੱਛੀ ਲੈਣੀ ਹੋਵੇ, ਬਹੁਤ ਚੰਗੀ ਜਾਣੀ ਕਿ ਗਾਂ ਗਾਂ ਤਿਆਰ ਹੋ ਜੂ।
ਹਾਂਜੀ ਚੰਗੀ ਨਸਲ ਤਿਆਰ ਹੋ ਜੂ ਬਾਈ।
ਬਾਕੀ ਚੰਗੇ ਦੁੱਧ ਵਾਲੀ ਹੈ ਹਨਾ।
ਹਾਂਜੀ, ਚੰਗੇ ਦੁੱਧ ਵਾਲੀ ਹੈ ਬਾਈ, ਮਾਨਤਾਨ ਹੋਊਗਾ ਬਾਈ।
ਬਿਆਸੀ ਹਜ਼ਾਰ ਰੁਪਏ ਦੇ ਵਿੱਚ ਮਾਨਤਾਨ ਹੋ ਜੂ। ਲਓ ਵੀ ਮਿੱਤਰੋ, ਬਿਆਸੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ ਚਾਰ ਗਾਈਆਂ ਬਾਈ ਕੋਲੇ। ਪਹਿਲੇ ਨੰਬਰ ਤੇ ਆਪਾਂ ਵਿਖਾਈ ਹੈਗੀ ਸੂਈ ਵੀ ਵੀਹ ਵੀਹ ਕਿਲੋ ਦੁੱਧ ਦੇ ਦੂਗੀ, ਹੁਣ ਚੌਦਾਂ ਪੰਦਰਾਂ ਕਿਲੋ ਦੁੱਧ ਆ। ਤੇ ਦੂਜੇ ਨੰਬਰ ਤੇ ਆਪਾਂ ਗੱਬ- ਡੱਬੀ ਦਿਖਾਈ ਹੈ ਗੱਭਣ ਸਿੰਗਾਂ ਵਾਲੀ, ਬਹੁਤ ਚੌਂਕ ਦੌਂਕ ਬਹੁਤ ਆ ਤੇ ਚੰਗੇ ਹੀ ਆ ਬਾਈ ਕੋਲੇ ਸਾਰੇ ਪਸ਼ੂ ਚਾਰੇ ਚੰਗੇ ਆ ਟੌਪ ਦੀਆਂ।
ਹਾਂਜੀ
ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਬਾਈ, ਇੱਕ ਵਾਰੀ ਨੰਬਰ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਠੀਕ ਹੈ, ਇਸ ਨੰਬਰ ਤੇ ਬਾਈ ਦੇ ਨਾਲ ਤੁਸੀਂ ਕਰ ਸਕਦੇ ਹੋ ਸੰਪਰਕ।
ਹਾਂਜੀ।
ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।